ਸੂਲ ਬਣ ਜਾਂਦੀ ਹੈ ਸਤਸੰਗ ਸੁਣਨ ਨਾਲ। ਇਹ ਵੀ ਨੰਬਰ ਦੂਜੇ ਤੇ ਹੈ, ਇਹ ਬਿਲਕੁਲ ਉਸ ਤੋਂ ਵੱਖਰੀ ਹੈ, ਪਰ ਹੈ ਇਹ ਵੀ ਬਹੁਤ ਵਧੀਆ ਕਹਾਣੀ ਆ। ਇੱਕ ਭੱਠਾ ਮਾਲਕ ਸੀ, ਉਹਨੇ ਆਪਦੀਆਂ ਭੱਠੇ ਦੀਆਂ ਇੱਟਾਂ ਨੂੰ ਭਖਾਰਾ ਦੇਤਾ, ਸਮਝ ਲਓ ਵੀ ਅਗਨੀ ਦੇਤੀ। ਦਿੱਤੀ ਤੋਂ ਬਾਅਦ ਉੱਥੇ ਇੱਕ ਬਿੱਲੀ ਨੂੰ ਪਤਾ ਨਹੀਂ ਸੀ, ਬਿੱਲੀ ਸੂਈ ਹੋਈ ਸੀ, ਬਿੱਲੀ ਦੇ ਛੇ ਸੱਤ ਬੱਚੇ ਸੀ, ਪਰ ਕੁਦਰਤ ਵਾਲੇ ਨੂੰ ਪਤਾ ਸੀ। ਉਹ ਜਿੰਨੀ ਵਾਰੀ ਵੀ ਭੱਠੇ ਨੂੰ ਅੱਗ ਦਿੰਦਾ ਸੀ ਤਾਂ ਭੱਠਾ ਭਖਦਾ ਨਹੀਂ ਸੀ। ਉਹਨੇ ਜਦੋਂ ਆਪਦੇ ਟਾਈਮ ਨਾਲ ਇੱਟਾਂ ਕੱਢਣੀਆਂ ਸ਼ੁਰੂ ਕੀਤੀਆਂ ਤਾਂ ਇੱਟਾਂ ਕੱਚੀਆਂ ਨਿਕਲੀਆਂ। ਜਿਹੜੇ ਉਹ ਮਹਾਂਪੁਰਸ਼ ਕੋਲ ਜਾਂਦਾ ਸੀ, ਉਹਨੂੰ ਕਹਿਣ ਲੱਗਿਆ ਵੀ ਗੁਰੂ ਸਾਹਿਬ, ਮੇਰੀਆਂ ਤਾਂ ਇੱਟਾਂ ਸਾਰੀਆਂ ਕੱਚੀਆਂ ਨਿਕਲੀਆਂ ਨੇ। ਕਹਿੰਦਾ, ਭਾਈ ਕੋਈ ਨਾ, ਫਿਕਰ ਨਾ ਕਰ ਸੇਠਾ, ਕੱਚੀਆਂ ਹੀ ਪੱਕਿਆਂ 'ਚ ਜਾਣਗੀਆਂ, ਪੱਕਿਆਂ ਦੇ ਭਾਅ ਰੇਟ ਲੱਗੂਗਾ ਇਹਨਾਂ ਉੱਤੇ। ਇਹ ਸੁਣ ਕੇ ਬੜਾ ਸੋਚਣ ਲੱਗਿਆ ਭੱਠੇ ਦਾ ਮਾਲਕ ਵੀ ਕੱਚੀਆਂ ਇੱਟਾਂ ਤਾਂ ਕਿਸੇ ਭਾਅ ਨਹੀਂ ਵਿਕਣੀਆਂ ਹੈਗੀਆਂ। ਕੁਦ ਜਿਹੜੀ ਕੁਦਰਤ ਆ, ਇਹ ਬੜੀ ਅਜੀਬ ਆ। ਐਨੀ ਬਾਰਿਸ਼ ਆਈ, ਐਨੀ ਬਾਰਿਸ਼ ਆਈ, ਰਾਜੇ ਦੀ ਇੱਕ ਕੰਧ ਗਿਰ ਗਈ। ਰਾਜੇ ਨੂੰ ਕਿਤੋਂ ਪੱਕੀ ਇੱਟ ਨਾ ਮਿਲੀ। ਜਦੋਂ ਪਤਾ ਲੱਗਿਆ ਵੀ ਕਿਸੇ ਭੱਠੇ ਤੇ ਕੱਚੀ ਇੱਟ ਪਈ ਆ, ਉਹ ਆਪਦੇ ਵਜ਼ੀਰਾਂ ਨੂੰ ਕਹਿੰਦਾ, ਕੱਚੀ ਕਹਿੰਦਾ ਪੱਕਿਆਂ ਦੇ ਭਾਅ ਖਰੀਦ ਲਓ। ਵਿਕੀਆਂ ਕਿ ਨਾ ਕੱਚੀਆਂ ਪੱਕਿਆਂ ਦੇ ਭਾਅ? ਕਦੇ ਇਹ ਨਾ ਸੋਚਿਆ ਕਰੋ, ਕਰਨਾ ਸਾਨੂੰ ਮਾਲਕ ਨੇ ਦੇਣਾ, ਕਿਸੇ ਇਨਸਾਨ ਨੇ ਨਹੀਂ ਦੇਣਾ। ਕਿਸੇ ਦੀ ਝੇਪ ਨਾ ਝੱਲਿਆ ਕਰੋ, ਉਸ ਕੁਦਰਤ ਵਾਲੇ ਮੂਹਰੇ ਸਿਰ ਝੁਕਾਵੋ, ਕਿਸੇ ਇਨਸਾਨ।